ਪਹਿਲਵਾਨ ਇੱਕ ਪਾਸੇ ਸੰਨੀ ਰਾਮੇਵਾਲ, ਦੂਜੇ ਪਾਸੇ ਸ਼ਹਿਬਾਜ਼ ਆਲਮਗੀਰ, ਦੋਵੇਂ ਆਹਮੋ ਸਾਹਮਣੇ ਹੋ ਗਏ। ਆਲਮਗੀਰ ਦਾ ਅਖਾੜਾ ਬੜਾ ਪੁਰਾਣਾ ਤੇ ਗੁਰੂ ਸਾਹਿਬ ਦੇ ਨਾਲ ਬਹੁਤ ਵੱਡਾ ਇਤਿਹਾਸ ਹੈ ਆਲਮਗੀਰ ਪਿੰਡ ਦਾ। ਸੋ ਇਸ ਕਰਕੇ ਆਲਮਗੀਰ ਅਖਾੜੇ ਤੋਂ ਇਹ ਨੌਜਵਾਨ ਆਇਆ, ਜਿੱਥੇ ਸਿਕੰਦਰ ਪਹਿਲਵਾਨ, ਕੇਹਰ ਸ਼ਮੇਰ ਫਤਿਹ ਵਰਗੇ ਪਹਿਲਵਾਨ, ਹਰਵਿੰਦਰ ਆਲਮਗੀਰ ਵਰਗੇ ਪਹਿਲਵਾਨ, ਸਤੀਸ਼ ਆਲਮਗੀਰ, ਵੱਡਾ ਹਰਮਨ, ਛੋਟਾ ਹਰਮਨ, ਚੋਟੀ ਦੇ ਮੱਲ ਉਸ ਅਖਾੜੇ ਨੇ ਪੰਜਾਬ ਦੀ ਧਰਤੀ ਨੂੰ ਦਿੱਤੇ ਆ। ਸੋ ਅੱਜ ਉਸੇ ਧਰਤੀ ਨੂੰ ਬਿਲੋਂਗ ਕਰਦਾ ਸ਼ਹਿਬਾਜ਼ ਪਹਿਲਵਾਨ, ਦੂਜੇ ਪਾਸੇ ਸਾਡੇ ਇਲਾਕੇ ਦਾ ਧੁਰੰਧਰ, ਚੋਟੀ ਦਾ ਮੱਲ, ਕੁਸ਼ਤੀ ਦਾ ਮਹਾਰਥੀ, ਕਿਉਂਕਿ ਉਸਤਾਦ ਵੀ ਮਹਾਰਥੀ ਤੇ ਚੇਲਾ ਵੀ ਮਹਾਰਥੀ। ਜੇ ਉਸਤਾਦ ਚੰਗਾ ਤੇ ਪੱਕੀ ਗੱਲ ਹੈ, ਨਾਲ ਉਹਦਾ ਸ਼ਾਗਿਰਦ ਵੀ ਚੰਗਾ ਹੋਵੇਗਾ। ਸੋ ਬਾਕੀ ਮੈਦਾਨ ਦੇ ਵਿੱਚ ਆ ਕੇ ਪਤਾ ਲੱਗਦਾ ਕੀ ਕੀ ਹੈ।
ਬਹੁਤ ਵਧੀਆ ਕੁਸ਼ਤੀ, ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ। ਐਨ ਕਹਿੰਦੇ ਵੀ ਕੁਸ਼ਤੀ ਸਿਰੇਦਾਰ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ।
ਸਨਮਾਨ ਬੋਧਰਾਜ ਜੀ ਮਾਰਕਫੈੱਡ ਵਾਲੇ, ਆਓ ਜੀ, ਆਪਣਾ ਸਨਮਾਨ ਲਓ ਜੀ। ਮਾਨਯੋਗ ਸ਼੍ਰੀ ਬੋਧਰਾਜ ਜੀ ਹਰ ਸਾਲ ਦੀਵਾਲੀ ਤੇ ਵੀ ਸਾਨੂੰ ਗਿਫਟ ਭੇਜਦੇ ਆ। ਤਹਿ ਦਿਲ ਤੋਂ ਧੰਨਵਾਦ ਹੈ ਬੋਧਰਾਜ ਜੀ ਮਾਰਕਫੈੱਡ ਤੋਂ। ਆਪਣਾ ਸਨਮਾਨ ਪ੍ਰਾਪਤ ਕਰੋ ਜੀ ਪ੍ਰਬੰਧਕਾਂ ਤੋਂ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ, ਸ਼ੁਕਰੀਆ, ਮਿਹਰਬਾਨੀ। ਐਨ ਪੂਰੀ ਤਰ੍ਹਾਂ ਜ਼ੋਰ ਅਜ਼ਮਾਈ ਕਰਦੇ ਹੋਏ ਕਿ ਜਾਨ ਮਾਰ ਕੇ ਜਾਨ ਬਣਾ ਲੈਣੀ, ਬਣ ਜਾਂਦੀ ਤਾਕਤ ਪੂਰੀ ਏ, ਕੱਲੀ ਤਾਕਤ ਵੀ ਕਿਸੇ ਨਹੀਂ ਕੰਮ ਆਉਂਦੀ, ਦਾਅ ਪੇਚ ਵੀ ਆਉਣਾ ਜ਼ਰੂਰੀ ਏ। ਦਾਅ ਪੇਚ ਕੱਲਾ ਕੁਸ਼ਤੀ ਵਿੱਚ ਨਹੀਂ, ਘਰ 'ਚ ਵੀ ਚਲਾਉਣਾ ਆਉਣਾ ਚਾਹੀਦਾ। ਜਿਹਨੂੰ ਦਾਅ ਪੇਚ ਨਾ ਆਇਆ, ਉਹਦਾ ਘਰ ਵੀ ਨਹੀਂ ਚੱਜ ਨਾਲ ਚੱਲਦਾ, ਉਹ ਘਰ 'ਚ ਵੀ ਮਾਰ ਖਾ ਜਾਂਦਾ। ਇਸ ਕਰਕੇ ਆਓ, ਕੁਸ਼ਤੀ ਦਾਅ ਪੇਚ ਦੀ, ਕੁਸ਼ਤੀ ਆਰ ਪਾਰ ਦੀ, ਕੁਸ਼ਤੀ ਢਹਿ ਢੁਆਈ ਦੀ, ਕੁਸ਼ਤੀ ਜਿੱਤ ਹਾਰ ਦੀ।
ਓ ਬੱਲੇ ਬੱਲੇ ਵੀ, ਬਹੁਤ ਤਕੜਾ ਮੁਕਾਬਲਾ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ। ਇੱਕ ਬੰਨੇ ਸ਼ਹਿਬਾਜ਼ ਆਲਮਗੀਰ, ਸਨੀ ਪਹਿਲਵਾਨ ਅਖਾੜਾ ਰਾਮੇਵਾਲ। ਜਦੋਂ ਕਹਿੰਦੇ ਵੀ ਅਖਾੜੇ ਰਾਮੇਵਾਲ ਦੀ ਗੱਲ ਚੱਲਦੀ, ਉਸਤਾਦ ਜੀ ਮੇਜਰ ਪਹਿਲਵਾਨ ਜੀ, ਇਹਨਾਂ ਵੀ ਸਿਰੇਦਾਰ ਮੱਲ ਪੈਦਾ ਕੀਤੇ ਨੇ। ਤੇ ਜਦੋਂ ਆਲਮਗੀਰ ਅਖਾੜੇ ਦੀ ਗੱਲ ਚੱਲਦੀ, ਕਦੇ ਕਹਿੰਦੇ ਵੀ ਕੇਹਰ ਤੇ ਸਮੇਰ ਫਤਿਹ ਦੀਆਂ ਗੱਲਾਂ, ਬਾਪੂ ਸਿਕੰਦਰ ਸਿੰਘ ਦੀਆਂ ਗੱਲਾਂ, ਹਰਵਿੰਦਰ ਸਿੰਘ ਆਲਮਗੀਰ ਦੀਆਂ ਗੱਲਾਂ, ਕਹਿੰਦੇ ਵੀ ਧਰਮਿੰਦਰ ਜੱਸੋਵਾਲ ਦੀਆਂ ਗੱਲਾਂ ਹੁੰਦੀਆਂ ਖੇਡ ਦੇ ਮੈਦਾਨਾਂ ਵਿੱਚ, ਕਦੇ ਪੰਮੇ ਆਲਮਗੀਰ ਦੀਆਂ ਗੱਲਾਂ, ਐਨ ਵੱਡੇ ਅਖਾੜੇ ਦੇ ਵੱਡੇ ਮੱਲ ਨੇ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਕਹਿੰਦਾ ਗੋਂਦਵੇਂ ਸਰੀਰਾਂ ਵਾਲੇ, ਸੁਭਾਅ ਨੇ ਫਕੀਰਾਂ ਵਾਲੇ, ਬਣ ਗਏ ਹੀਰੇ ਖੇਡ ਸੰਸਾਰ ਦੇ। ਚਾਵਾਂ ਨਾਲ ਦੇਖੋ ਗੋਂਦਵੇਂ ਸਰੀਰਾਂ ਨੂੰ ਸ਼ਿੰਗਾਰਦੇ। ਕਿਸੇ ਨੇ ਬਣਾਇਆ ਯਾਰ ਡੋਲੇ ਉੱਤੇ ਬਾਜ ਵੀ, ਪੱਟ ਉੱਤੇ ਮੋਰਨੀ ਦਾ ਪਹਿਲਾਂ ਸੀ ਰਿਵਾਜ ਵੀ। ਕਹਿੰਦੇ ਕਿ ਪੈਰੀਂ ਪਾਈ ਕਿਸੇ ਜੁੱਤੀ ਤਿੱਲੇਦਾਰ ਤੇ ਚਾਵਾਂ ਨਾਲ ਦੇਖੋ ਦੋਵੇਂ ਸਰੀਰਾਂ ਨੂੰ ਸ਼ਿੰਗਾਰਦੇ। ਆਜੋ ਭਾਜੀ ਉੱਥੇ।
ਦਵਿੰਦਰ ਜੀ, ਮੇਰੇ ਖਿਆਲ ਅਸੀਂ ਆਵਾਜ਼ ਦਿੱਤੀ ਦੋਵੇਂ ਮੱਲਾਂ ਨੂੰ, ਪਰ ਉਹ ਗੇੜੀ ਲਾਉਣ ਲਈ ਨਹੀਂ ਆਏ। ਇਹਦਾ ਮਤਲਬ ਹੈ ਕਿ ਹੁਣ ਆਪਾਂ ਨੂੰ ਕੁਸ਼ਤੀ ਸਿੱਧੀ ਡਾਇਰੈਕਟ ਸਟਾਰਟ ਕਰਨੀ ਪੈਣੀ, ਕਿਉਂਕਿ ਜੇ ਤਾਂ ਵਕਤ ਸਿਰ ਆ ਜਾਣ, ਕਿਉਂਕਿ ਸਾਡਾ ਵੀ ਆਉਣਾ, ਕੋਈ ਗੱਲ ਨਹੀਂ, ਆਪਾਂ ਕੁਸ਼ਤੀ ਸਟਾਰਟ ਜ਼ਰੂਰ ਕਰਾਂਗੇ, ਕਿਉਂਕਿ ਦਰਸ਼ਕ ਵੀਰ ਕੁਸ਼ਤੀ ਦੇਖਣ ਆਏ ਆ। ਉਸ ਤੋਂ ਬਾਅਦ ਜੇ ਹੁਣ ਗੇੜੀ ਲਾਉਣ ਲੱਗ ਪਿਆ, ਅੱਧਾ ਘੰਟਾ ਆਪਣਾ ਹੋਰ ਖਰਾਬ ਹੋਣਾ। ਤੇ ਕੁਸ਼ਤੀ 20 ਮਿੰਟ ਦੀ, ਉਹਦੇ ਵਿੱਚੋਂ 10 ਮਿੰਟ ਦੇ ਕਰੀਬ, 7-8 ਮਿੰਟ ਤੇ ਨਿਕਲ ਚੁੱਕੇ ਨੇ। ਇਸ ਕਰਕੇ ਆਪਾਂ ਕੁਸ਼ਤੀ ਬੈਕ ਟੂ ਬੈਕ ਰੱਖਾਂਗੇ।
ਬਹੁਤ ਵਧੀਆ ਵੀ, ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼। ਐਸੇ ਨਾਲ ਨੋਟ ਕਰੋ ਵੀ ਪਿੰਡ ਸ਼ਮਸਾਬਾਦ ਛਿੰਝ ਮੇਲਾ 20 ਮਾਰਚ ਨੂੰ ਕਰਾਇਆ ਜਾਣਾ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਪਹਿਲਵਾਨ ਪ੍ਰਵੀਨ ਕੋਹਾਲੀ, ਮੋਹਿਤ ਪਹਿਲਵਾਨ ਰਾਜੇਵਾਲ।
ਭਾਜੀ ਮੈਨੂੰ ਕਹਿੰਦਾ ਵੀ ਜੇ 1 ਨੰਬਰ ਵਾਲੇ ਗੇੜੀ ਨਹੀਂ ਲਾਉਂਦੇ, 2 ਤੇ 3 ਨੰਬਰ ਵਾਲੇ ਦੀ ਲਵਾ ਦਿਓ। ਮੈਂ ਕਿਹਾ ਵੀ 3 ਨੰਬਰ ਵਾਲੇ ਘੁਲ ਕੇ ਚਲੇ ਗਏ, 2 ਨੰਬਰ ਵਾਲੇ ਘੁਲਦੇ ਆ।
ਹਾਂਜੀ, ਮੱਖਣ ਭਾਜੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ।
ਹੁਣ ਤਾਂ ਚੱਕਰ ਹੀ ਕੋਈ ਨਹੀਂ।
ਇਸ ਕੁਸ਼ਤੀ ਦੇ ਸਪਾਂਸਰ ਨੇ ਸਰਦਾਰ ਬਲਜਿੰਦਰ ਸਿੰਘ ਜੀ, ਪਤਨੀ ਸਰਦਾਰਨੀ ਸਿਮਰਨਜੀਤ ਕੌਰ ਜੀ ਯੂਕੇ। ਵਿਸ਼ੇਸ਼ ਤੌਰ ਧੰਨਵਾਦ ਆਖਾਂਗੇ ਕਿਸ਼ਨ ਸਿੰਘ ਵਾਲਾ, ਉਹਨਾਂ ਦਾ ਨਗਰ ਆ, ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਵੱਲੋਂ ਕੁਸ਼ਤੀ ਜਿਹੜੀ ਇਹ ਸਪਾਂਸਰ ਕੀਤੀ ਗਈ ਆ। ਬਹੁਤ ਵਧੀਆ ਮੁਕਾਬਲਾ ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ।
ਦਵਿੰਦਰ ਜੀ,
ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਵੀ ਸਾਰੀ ਸੰਗਤ।
ਗਿੱਲੀ ਸਾਹਿਬ, ਜਿੱਥੇ ਵੀ ਪਟਕੇ ਦੀ ਕੁਸ਼ਤੀ ਤੇ 1,00,1100 ਦਾ ਇਨਾਮ ਬੱਝਵਾਂ ਜਿਹੜਾ ਦਿੱਤਾ ਜਾਣਾ ਪ੍ਰਬੰਧਕਾਂ ਵੱਲੋਂ, ਉੱਥੇ 1 ਨੰਬਰ ਦੀ ਕੁਸ਼ਤੀ ਦੇ ਜੇਤੂ ਪਹਿਲਵਾਨ ਨੂੰ 2000 ਰੁਪਈਆ, 2 ਨੰਬਰ ਦੀ ਕੁਸ਼ਤੀ ਦੇ ਜੇਤੂ ਪਹਿਲਵਾਨ ਨੂੰ 1000 ਰੁਪਈਆ ਤੇ 3 ਨੰਬਰ ਕੁਸ਼ਤੀ ਦੇ ਜੇਤੂ ਪਹਿਲਵਾਨ ਨੂੰ 500 ਰੁਪਈਆ ਸਰਦਾਰ ਕੁਲਦੀਪ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਵੱਲੋਂ ਦਿੱਤਾ ਜਾਵੇਗਾ। ਸਰਦਾਰ ਕੁਲਦੀਪ ਸਿੰਘ ਜੀ ਕੈਨੇਡਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਯਾਨੀ ਆਹ ਜਿਹੜੀ ਚੱਲ ਰਹੀ ਕੁਸ਼ਤੀ, ਇਹਦੇ ਉੱਤੇ ਵੀ 1000 ਰੁਪਈਆ ਲੱਗਾ ਹੋਇਆ।
ਬਹੁਤ ਬਹੁਤ ਧੰਨਵਾਦ ਆ ਦਾਨੀ ਸੱਜਣਾਂ ਦਾ ਵੀ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਪਈ। ਸਰਦਾਰ ਕੁਲਦੀਪ ਸਿੰਘ ਜੀ ਕੈਨੇਡਾ, ਮਾਣ ਏ ਸਾਨੂੰ ਅੱਜ ਕਹਿੰਦੇ ਵੀ ਬੱਲੇ ਬੱਲੇ ਕਰਾਤੀ, ਬਹੁਤ ਤਕੜਾ ਮੁਕਾਬਲਾ ਚੱਲਦਾ ਪਿਆ। ਸਰਦਾਰ ਦਲਜੀਤ ਸਿੰਘ ਜੀ ਹੁਣੀ ਵਿਸ਼ੇਸ਼ ਤੌਰ ਤੇ ਲੁਧਿਆਣੇ ਤੋਂ ਪੁੱਜੇ ਹੋਏ ਨੇ, ਇਹਨਾਂ ਦਾ ਵੀ ਦਿਲੋਂ ਜਿਹੜਾ ਸਤਿਕਾਰ ਆਖਾਂਗੇ, ਧੰਨਵਾਦ ਆ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਪਈ।
ਇੱਕ ਮਿੰਟ, 1 ਨੰਬਰ ਝੰਡੀ ਦੇ ਮੱਲਾਂ ਨੂੰ ਬੇਨਤੀ, ਇੱਕ ਵਾਰ ਆ ਜਾਓ ਜੀ ਮੈਦਾਨ 'ਚ। ਰੂਪਾ ਕਹਿੰਦਾ ਵੀ ਗੇੜੀ ਲਾਉਣੀ ਹੈ, ਉਹ ਕਹਿੰਦੇ ਅਸੀਂ ਲਾਉਣੀ ਨਹੀਂ। ਰੂਪੇ, ਆਪਾਂ ਦੋਵੇਂ ਲਾ ਲਈਏ ਆ, ਚਾਰ ਪੈਸੇ ਬਣਨਗੇ ਹੀ।
ਆ ਰੂਪੇ ਭਲਵਾਨ ਦਾ ਵੀ ਧੰਨਵਾਦ ਆਖੀਏ ਆਪਾਂ ਮੱਖਣ ਭਾਜੀ ਨਾਲ ਹੀ। ਆ ਰੂਪੇ ਭਲਵਾਨ ਨੇ ਬਹੁਤ ਵਧੀਆ ਘੋਲ ਕਰਾਏ, ਬਹੁਤ ਵਧੀਆ ਅਖਾੜਾ ਸੰਭਾਲਿਆ।
ਆ ਵੀ ਪੱਪਾ ਫਤਿਹਪੁਰੀਆ ਸਾਹਿਬ, ਕਿੱਦਾਂ ਕਰੀਏ ਯਾਰ?
ਅੱਜ ਕੱਲ੍ਹ ਮੱਲ ਹੁਣ ਆਉਂਦੇ ਹੀ ਨਹੀਂ ਯਾਰ ਗੇੜੀ ਲਾਉਣ, ਕੀ ਕਰੀਏ? ਇਸ ਕਰਕੇ ਵਾਰਮ ਅਪ ਕਰਦੇ ਹੁੰਦੇ ਨੇ ਆਪਣੇ ਆਪ ਨੂੰ, ਇਹ ਵੀ ਫਰਕ ਹੈ। ਦੇਵੀ ਮੇਰਾ ਵੀਰ ਉਚੇਚੇ ਤੌਰ ਤੇ ਰਾਮੇਵਾਲ ਤੋਂ ਬਹੁਤ ਪਿਆਰਾ ਮੇਰਾ ਮਿੱਤਰ ਹੈ, ਉਹ ਵੀ ਆਏ ਹੋਏ ਨੇ, ਤਹਿ ਦਿਲ ਤੋਂ ਧੰਨਵਾਦ ਹੈ। ਇੱਧਰ ਮੈਦਾਨ ਦੇ ਵਿੱਚ ਤਖਤ ਹਜ਼ਾਰਿਓਂ ਤੁਰੇ ਤਾਂ ਸਹੀ, ਪੈਰਾਂ ਹੇਠ ਸਿਆਲਾਂ ਦਾ ਝੰਗ ਆਵੇ। ਹੌਸਲੇ ਦੀ ਖੇਡ ਹੈ, ਜੇ ਹੋਵੇ ਹੌਸਲਾ ਬੰਦੇ 'ਚ ਪਰਬਤ ਚੀਰ ਸਕਦਾ ਹੈ, ਨਹੀਂ ਤਾਂ ਇੱਕਦਮ ਵੀ ਪੈਰ ਅੱਗੇ ਧਰ ਨਹੀਂ ਸਕਦਾ। ਅਗਰ ਆਈ ਤੇ ਆ ਜਾਵੇ, ਅੰਬਰ ਲਾਹ ਦੇਵੇ ਥੱਲੇ, ਬੜੀ ਤਾਕਤ ਹੈ ਬੰਦੇ ਵਿੱਚ, ਭਲਾ ਕੀ ਕਰ ਨਹੀਂ ਸਕਦਾ। ਪਰ ਤਾਕਤਾਂ, ਜ਼ੋਰ ਤੇ ਜਵਾਨੀ ਨੂੰ ਸੰਭਾਲਣਾ ਪੈਂਦਾ ਔਰ ਚੰਗਾ ਗੁਰੂ ਸਾਂਭਣ ਦਾ ਤਰੀਕਾ ਦੱਸਦਾ ਹੈ। ਉਧਰ ਸਰਦਾਰ ਡਾਕਟਰ ਨਵਜੋਤ ਸਿੰਘ ਜੀ ਦਾਹੀਆ ਸਾਹਿਬ ਸਾਡੇ ਪਰਮ ਪਿਆਰੇ ਮਿੱਤਰਾਂ ਵਿੱਚੋਂ ਤੇ ਇਸ ਨਕੋਦਰ ਹਲਕੇ ਦੇ ਕਾਂਗਰਸ ਪਾਰਟੀ ਦੇ ਇੰਚਾਰਜ ਨੇ ਡਾਕਟਰ ਨਵਜੋਤ ਸਿੰਘ ਜੀ ਦਾਹੀਆ ਸਾਹਿਬ, ਉਹ ਵੀ ਸਾਡੇ ਵਿਚਕਾਰ ਪੁੱਜ ਚੁੱਕੇ ਨੇ। ਸੋ ਉਹਨਾਂ ਦਾ ਵੀ ਸਤਿਕਾਰ, welcome, ਜੀ ਆਇਆਂ ਨੂੰ। ਚੱਲਦੀ ਹੋਈ ਮੈਦਾਨ ਦੇ ਵਿੱਚ।
ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਸਾਹਮਣੇ ਨਿਗਾਹ ਮਾਰੀਏ ਸਾਡੇ ਭੀਮਾ ਪਹਿਲਵਾਨ ਜੀ ਸ਼ਾਹਕੋਟ। ਉਸਤਾਦ ਜੀ ਕਰੋ ਸੰਗਤਾਂ ਨਾਲ ਫਤਿਹ ਸਾਂਝੀ। ਉਸਤਾਦ ਲੋਕ ਪੁੱਜੇ ਹੋਏ ਨੇ ਪੰਜਾਬ ਰਾਜ ਬਿਜਲੀ ਬੋਰਡ, ਸਾਡੇ ਭੀਮਾ ਪਹਿਲਵਾਨ ਜੀ ਸ਼ਾਹਕੋਟ। ਸਾਹਮਣੇ ਨਿਗਾਹ ਮਾਰੀਏ ਲਹਿੰਬਰ ਸਿੰਘ ਜੀ ਪਹਿਲਵਾਨ ਜੀ। ਪਹਿਲਵਾਨ ਜੀ ਕਰੋ ਸੰਗਤਾਂ ਨਾਲ ਫਤਿਹ ਸਾਂਝੀ। ਲਹਿੰਬਰ ਸਿੰਘ ਜੀ ਪਹਿਲਵਾਨ ਜੀ ਇਹਨਾਂ ਅਖਾੜਿਆਂ ਵਿੱਚ ਹੀ ਪੈਟਕੇ ਦੀਆਂ ਕੁਸ਼ਤੀਆਂ ਜਿੱਤੀਆਂ। ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਕੁਸ਼ਤੀ ਸਰਦਾਰ। ਖੇਡ ਦੇ ਮੈਦਾਨ ਵਿੱਚ ਚੱਲਦੀ ਪਈ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਕਹਿੰਦਾ ਅੰਬਰਾਂ ਤੱਕ ਧਮਕ ਗੂੰਜਦੀ, ਧੱਕ ਧੱਕ ਸੀਨਾ ਧੜਕੇ, ਲਾਲ ਮਾਰ ਕੇ ਹਿੱਕਾਂ ਗੁੰਦੀਆਂ, ਖੜਦੇ ਨੇ ਅੜ ਅੜ ਕੇ, ਉਹ ਜੋਰਾਂ ਵਾਲੇ ਜੋਰ ਪਰਖਦੇ ਵਿੱਚ ਮੈਦਾਨੀ ਖੜ ਕੇ, ਜੋਰਾਂ ਵਾਲੇ ਜੋਰ ਪਰਖਦੇ ਵਿੱਚ ਮੈਦਾਨੀ ਖੜ ਕੇ। ਹਾਂਜੀ ਭਾਜੀ। ਪਟਕੇ ਦੀ
ਖੁੱਲ੍ਹਾ ਸਮਾਂ ਅੱਜ ਸਾਨੂੰ ਦਿੱਤਾ ਹੈ। ਸੋ ਮੈਂ ਡਾਕਟਰ ਸਾਹਿਬ ਹੋਰਾਂ ਦਾ ਇੱਥੇ ਪਹੁੰਚਣ ਤੇ ਸਤਿਕਾਰ ਕਰਦਾ ਹਾਂ, ਉਹਨਾਂ ਨੂੰ ਜੀ ਆਇਆਂ ਕਹਿੰਦੇ, ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ 1 ਨੰਬਰ ਤੇ 1 ਮਿੰਟ ਤੋਂ ਪਹਿਲਾਂ ਇੱਕ ਫੋਟੋ ਕਰਾ ਲਈਏ ਜੀ।
ਹਾਂਜੀ, ਦੋਵੇਂ ਪਹਿਲਵਾਨ ਨੂੰ ਬੇਨਤੀ ਆ ਵੀ ਅਖਾੜੇ ਚ ਆਓ।
ਸਿੱਧੀ ਕੁਸ਼ਤੀ ਕਰਨੀ ਹੈ, 1 ਮਿੰਟ ਦੇ ਵਿੱਚ ਆ ਕੇ ਫੋਟੋ ਕਰਾ ਲਓ।
ਹਾਂ, ਲਾਈਟਾਂ ਦਾ ਪ੍ਰਬੰਧ ਹੈ ਨਹੀਂਗਾ ਬਾਈ, ਟਾਈਮ ਸਿਰ ਕੁਸ਼ਤੀ ਸ਼ੁਰੂ ਕਰਾਉਣੀ ਆ। ਇਹ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਆ ਬਈ। ਉਹਦੇ ਸਾਡੇ ਭਾਜੀ ਸਰਦਾਰ ਦਲਜੀਤ ਸਿੰਘ ਜੀ ਲੁਧਿਆਣੇ ਵਾਲੇ, ਬਾਬਾ ਜੀ ਕਸ਼ਮੀਰ, ਸ਼ਾਹ ਜੀ ਵੱਡੇ ਮਾਣ ਤੇ ਪਿਆਰ ਭੇਜਦੇ ਪੰਜਾਬੀ ਬੋਲਾਂ ਦੇ। ਉਹਦੇ ਸਰਦਾਰ ਦਲਜੀਤ ਸਿੰਘ ਜੀ ਘੋੜੀਆਂ ਵਾਲੇ। ਸਾਹਮਣੇ ਭਾਜੀ ਜਗਜੀਤ ਸਿੰਘ ਜੀ ਬੈਠੇ ਨੇ, ਧੰਨਵਾਦ। ਵਿਸ਼ੇਸ਼ ਤੌਰ ਤੇ ਬਹੁਤ ਤਕੜੀ ਕੁਸ਼ਤੀ, ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਵੀ। ਐਨ ਕਹਿੰਦੇ ਵੀ ਕੁੰਡੀਆਂ ਦੇ ਸਿੰਗ ਫਸੇ ਪਏ, ਬਹੁਤ ਤਕੜਾ ਮੁਕਾਬਲਾ ਖੇਡ ਦੇ ਮੈਦਾਨ ਚੱਲਦਾ ਪਿਆ। ਅੱਜ ਦੀ ਪਟਕੇ ਦੀ 2 ਨੰਬਰ ਝੰਡੀ ਦੀ ਕੁਸ਼ਤੀ ਆ ਵੀ। ਅੱਜ ਦਰਸ਼ਕ ਵੀ ਪੱਬਾਂ ਭਾਰ ਹੋਏ ਪਏ ਨੇ। ਕੋਈ ਸੋਚਦਾ ਕਹਿੰਦੇ ਵੀ ਸ਼ਹਿਬਾਜ਼ ਜਿੱਤੇਗਾ, ਕੋਈ ਸੋਚਦਾ ਸਨੀ ਜਿੱਤੇਗਾ। ਇਹ ਸ਼ੱਕ ਤਾਂ ਮੇਰੇ ਵੀਰੋ ਰਹਿਣੀ ਆ। ਛਿੰਝ ਮੇਲਾ, ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਹਾਂਜੀ,
ਸਮੇਂ ਦੀਆਂ ਬਾਤਾਂ, ਪਤਾ ਲੱਗਦਾ ਵਿੱਚ ਮੈਦਾਨ ਅੰਦਰ।
ਕਿੰਨਾ ਜ਼ੋਰ ਹੈ ਪੱਟਾਂ ਤੇ ਡੌਲਿਆਂ ਵਿੱਚ, ਖਾ ਕੇ ਠੋਕਰਾਂ ਮਿਲੇ ਜਹਾਨ ਉੱਤੇ, ਹੁੰਦੀ ਅਕਲ ਨਹੀਂ ਕੱਲੇ ਧੌਲਿਆਂ ਵਿੱਚ। ਜਾ ਕੇ ਵਿੱਚ ਬੁਢਾਪੇ ਦੇ ਪਤਾ ਚੱਲਦਾ ਕਿੰਨਾ ਅਸਰ ਹੈ ਖਾਧੇ ਔਲਿਆਂ ਵਿੱਚ। ਲੜ ਬੰਨ੍ਹ ਲਈ ਮੇਰੀ ਤੂੰ ਹੇਮ ਰਾਜਾ, ਉਹ ਮਸਲੇ ਹੱਲ ਨਹੀਂ ਹੁੰਦੇ ਰੌਲਿਆਂ ਵਿੱਚ। ਰੌਲੇ ਪੈ ਗਏ। ਉਧਰ ਵੇਖੋ ਪੂਰੀ ਤਾਕਤ ਦੇ ਨਾਲ ਸ਼ਹਿਬਾਜ਼ ਉੱਪਰਲੇ ਪਾਸੇ, ਪਰ ਸਨੀ ਵੀ ਓਨਾ ਹੀ ਤੇਜ਼ ਤਰਾਰ ਗੱਭਰੂ। ਬਚਾਓ ਵਿੱਚ ਹੀ ਬਚਾਓ ਹੈ। ਕਹਿੰਦੇ ਜਿਹੜਾ ਔਖੇ ਵੇਲੇ ਭੀੜ ਪੈਣ ਤੇ ਆਪਣਾ ਬਚਾਅ ਕਰ ਗਿਆ, ਉਹਨੂੰ ਵੀ
ਜੀ ਜੌਹਲ ਸਾਹਿਬ ਵਿਸ਼ੇਸ਼ ਤੌਰ ਤੇ ਜੌਹਲ ਪੈਲਸ ਵਾਲੇ ਪੁੱਜੇ ਹੋਏ ਨੇ, ਧੰਨਵਾਦ। ਆਹ ਕੁਸ਼ਤੀ ਤੇ ਯਾਰਾ, ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ, ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ। ਕਹਿੰਦਾ ਬਾਪੂ ਦੀ ਹਵੇਲੀ ਵਿੱਚ ਸੱਤ ਮੱਝਾਂ ਬੋਦੀਆਂ, ਦਹੀਂ ਵਿੱਚ ਅੰਮੀ ਦੇਵੇ ਕੁੱਟ ਕੁੱਟ ਚੂਰੀਆਂ। ਜਦੋਂ ਲਾਈ ਦਾ ਮੈਦਾਨ ਵਿੱਚ ਗੇੜਾ, ਐਵੇਂ ਤੇ ਨਹੀਂ ਵੀ ਗੱਲਾਂ ਹੁੰਦੀਆਂ, ਨਾਂ ਬੋਲਦਾ ਸਪੀਕਰਾਂ 'ਚ ਹੁਣ ਮੇਰਾ, ਐਵੇਂ ਤੇ ਨਹੀਂ ਵੀ ਗੱਲਾਂ ਹੁੰਦੀਆਂ। ਇਹ ਗੱਲਾਂ ਐਵੇਂ ਨਹੀਂ ਹੁੰਦੀਆਂ, ਇਹ ਕਰਾਉਣੀਆਂ ਪੈਂਦੀਆਂ। ਕਹਿੰਦੇ ਵੀ ਮਿਹਨਤਾਂ ਲਾਉਣੀਆਂ ਪੈਂਦੀਆਂ, ਉਸਤਾਦਾਂ ਦੀ ਮਾਰ ਖਾਣੀ ਪੈਂਦੀ, ਘਰੋਂ ਬੇਘਰ ਰਹਿਣਾ ਪੈਂਦਾ, ਹੰਝੂਆਂ ਨਾਲ ਮੂੰਹ ਧੋਣਾ ਪੈਂਦਾ, ਫਿਰ ਬਚਦੀਆਂ ਇਹ ਜਵਾਨੀਆਂ ਨੇ। ਜਰਾ ਗੌਰ ਕਰਨਾ, ਸਿਆਣੇ ਆਖਦੇ ਨੇ, ਬਹੁਤ ਔਖੀਆਂ ਪਹਿਲਵਾਨੀਆਂ ਨੇ। ਆ ਜਾਓ ਮੱਖਣ ਭਾਈ ਉੱਥੇ ਹੀ।
ਹੋ ਕੇ ਪਾਉਣਗੇ ਮੈਦਾਨ ਵਿੱਚ ਪੂਰੀਆਂ, ਜਿਹੜੇ ਵਿਹਲਿਆਂ 'ਚ ਖਾਂਦੇ ਰਹੇ ਚੂਰੀਆਂ। ਕੋਈ ਖੜੂਗਾ ਜਵਾਨ ਹਿੱਕ ਤਣ ਕੇ, ਜਿਹਨੇ ਢੁੱਡਾਂ ਮਾਰ ਚੁੰਗੀਆਂ ਨੇ ਬੂਰੀਆਂ। ਕੋਈ ਜੰਮਿਆ ਨਹੀਂ ਜਿਹੜਾ ਅੱਜ ਖੰਘ ਜੂ, ਕਹਿੰਦੇ ਮਿੱਤਰਾਂ ਦੇ ਪਿੰਡ ਵਿੱਚ ਦੀ ਕਿਹੜਾ ਮਾਰ ਕੇ ਖੰਗੂਰਾ ਸੁੱਕਾ ਲੰਘ ਜੂ, ਕਿਹੜਾ ਮਾਰ ਕੇ ਖੰਗੂਰਾ ਸੁੱਕਾ ਲੰਘ ਜੂ। ਅੱਜ ਪਤਾ ਲੱਗੂ ਖਾਧੀਆਂ ਖੁਰਾਕਾਂ ਦਾ ਤੇ ਕੀਤੀਆਂ ਕਮਾਈਆਂ ਦਾ। ਆਪਣੇ ਸਰੀਰ ਬਾਝੋਂ ਸੋਹਣਿਓ, ਕਿਸੇ ਨਹੀਂ ਓ ਲੱਗੀਆਂ ਪਗਾਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਆਓ ਵੇਖ ਕੀ ਹੋਣ ਡਿਆ।
ਓ ਬੱਲੇ ਦਰਸ਼ਕੋ, ਤਾੜੀ ਮਾਰੋ ਯਾਰ ਖੁੱਲ੍ਹ ਕੇ।
ਪਰਲੇ ਪਾਸੇ।
ਤਾੜੀ ਮਾਰੋ ਵੀ, ਕੁਸ਼ਤੀ ਬਹੁਤ ਤੇਜ਼ ਤਰਾਰ ਆ।
ਬੱਲੇ ਬੱਲੇ ਹੋ ਗਈ।
ਬਹੁਤ ਵਧੀਆ ਬਈ। ਕਹਿੰਦਾ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਕੁਸ਼ਤੀ ਦੇ ਵਿੱਚ ਮਿੱਤਰੋ ਕਰੰਟ ਹੋਣਾ ਚਾਹੀਦਾ।
ਸਰਦਾਰ ਜਸਵੰਤ ਸਿੰਘ ਜੀ ਭੱਲੋਵਾਲ ਤੋਂ ਉਚੇਚੇ ਤੌਰ ਤੇ ਤਸ਼ਰੀਫ ਰੱਖਦੇ ਆ। ਸੋ ਉਹਨਾਂ ਦਾ ਤੇ ਡਾਕਟਰ ਨਵਜੋਤ ਸਿੰਘ ਜੀ ਦਾਹੀਆ ਸਾਹਿਬ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਆ। ਵੱਡੇ ਮਾਣ ਆਏ ਨੇ ਉਹਨਾਂ ਵੱਲੋਂ, ਬੋਲਾਂ ਤੋਂ ਖੁਸ਼ ਹੋ ਗਏ, ਸ਼ੁਕਰੀਆ, ਮਿਹਰਬਾਨੀ। ਐਨ ਕਹਿੰਦੇ ਅੰਬਰਾਂ ਤੱਕ ਧਮਕਾਂ ਪੈਣ ਡਈਆਂ ਇਸ ਕੁਸ਼ਤੀ ਦੀਆਂ ਕਿ ਅੰਬਰਾਂ ਤੱਕ ਵੀ ਧਮਕ ਗੂੰਜਦੀ, ਧੱਕ ਧੱਕ ਸੀਨਾ ਧੜਕੇ, ਹਿੱਕਾਂ ਦੇ ਵਿੱਚ ਹਿੱਕਾਂ ਵੱਜਣ, ਖੜਦੇ ਨੇ ਅੜ ਅੜ ਕੇ, ਜ਼ੋਰਾਂ ਵਾਲੇ ਜਿਗਰਾ ਰੱਖਦੇ ਵਿੱਚ ਮੈਦਾਨਾਂ ਖੜ ਕੇ। ਓ ਭੱਜ ਜਾ ਵੇ ਮੱਖਣਾ, ਅੱਜ ਟਕੂਏ ਤੇ ਟਕੂਆ ਖੜਕੇ, ਭੱਜ ਜਾ ਵੇ ਮਿੱਤਰਾ, ਅੱਜ ਟਕੂਏ ਤੇ ਟਕੂਆ ਖੜਕੇ। ਬਿਲਕੁਲ ਟਕੂਏ ਤੇ ਟਕੂਆ ਖੜਕਣ ਵਾਲੀ ਗੱਲ ਹੈ। ਐਨ ਪੂਰੀ ਤਰ੍ਹਾਂ ਰੱਖੀ ਹੋਈ ਹੈ, ਤੰਦਰੁਸਤੀ ਕਾਇਮ ਰੱਖੀ ਹੋਈ ਇਸ ਨੌਜਵਾਨ ਨੇ। ਦੂਜੇ ਪਾਸੇ ਤਜਰਬੇਕਾਰ ਪਹਿਲਵਾਨ ਰਵੀ ਵੇਰਾ।
ਹੈਲੋ।
ਹੰਢਿਆ ਹੋਇਆ ਪਹਿਲਵਾਨ ਜੀ।
ਹਾਂ, ਡਾਕਟਰ ਸਾਹਿਬ ਨਾਲ ਆਓ, ਡਾਕਟਰ ਨਵਜੋਤ ਦਹੀਆ ਜੀ ਨਾਲ ਆਓ ਸਾਡੇ।
ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਨਕੋਦਰ ਦਹੀਆ ਸਾਹਿਬ ਨਾਲ ਆ ਜਾਓ, ਬਹੁਤ ਬਹੁਤ ਧੰਨਵਾਦ। ਫੋਟੋਗ੍ਰਾਫਰ ਨੂੰ ਬੇਨਤੀ ਹੈ, ਨਾਲ ਆਓ ਜੀ। ਇੱਧਰ ਸਾਡੇ ਸਰਪੰਚ ਸਾਹਿਬ ਸਰਦਾਰ ਜਸਵੰਤ ਸਿੰਘ ਜੀ ਭੱਲੋਵਾਲ, ਸਰਪੰਚ ਸਾਹਿਬ ਬਹੁਤ ਬਹੁਤ ਧੰਨਵਾਦ ਆ, ਅੱਜ ਨਗਰ ਵਿੱਚ ਪੁੱਜੇ ਨੇ, ਤਹਿ ਦਿਲੋਂ ਧੰਨਵਾਦ ਆਖਾਂਗੇ ਸਾਡੇ ਸਰਪੰਚ ਸਾਹਿਬ ਸਰਦਾਰ ਜਸਵੰਤ ਸਿੰਘ ਜੀ ਭੱਲੋਵਾਲ। ਫੋਟੋਗ੍ਰਾਫਰ ਵੀਰ ਨੂੰ ਬੇਨਤੀ ਹੈ, ਇੱਧਰ ਆ ਜਾਓ, ਸਾਡੇ ਪੰਜਾਬ ਲਾਈਵ 99।
ਲਾਈਵ ਪੰਜਾਬ 99, ਲਾਈਵ ਪੰਜਾਬ 99 ਮੇਰਾ ਵੀਰ, ਇਹ ਲੋਗੋ ਹੈ ਇਹਨਾਂ ਦਾ ਜਿਹੜਾ ਲੱਗਾ ਹੋਇਆ। ਸੋ ਉਧਰ ਸਨੀ ਆਪਣੇ ਤਜਰਬੇ ਤੇ ਆਧਾਰਿਤ ਕੋਸ਼ਿਸ਼ ਕਰਦਾ ਹੋਇਆ ਇਸ ਟਾਈਮ ਉੱਪਰਲੇ ਪਾਸੇ ਹੈ, ਪੂਰੀ ਜਾਨ ਪੂਰੀ ਤਾਕਤ ਲਾਉਂਦਾ ਹੋਇਆ ਮਿਹਨਤ ਦੇ ਨਾਲ। ਦੇਖੋ ਅੱਜ ਇਸ ਕੁਸ਼ਤੀ ਵਿੱਚ ਜਿੱਤ ਪ੍ਰਾਪਤ ਕਰਦਾ ਜਾਂ ਨਹੀਂ। ਦੂਸਰੇ ਪਾਸੇ ਸ਼ਹਿਬਾਜ਼ ਪਹਿਲਵਾਨ ਆਲਮਗੀਰ ਵਾਲਾ, ਅਖਾੜਾ ਵੱਡਾ, ਨਾਂ ਵੱਡਾ, ਤਜਰਬਾ ਵੱਡਾ। ਵੇਖਦੇ ਕਿ ਇਸ ਕੁਸ਼ਤੀ ਵਿੱਚ ਆਪਣਾ ਬਚਾਅ ਕਰ ਪਾਉਂਦਾ ਹੈ, ਢਹਿੰਦਾ ਜਾਂ ਢਾਉਂਦਾ, ਇਹ ਸਮੇਂ ਦੀਆਂ ਬਾਤਾਂ ਨੇ, ਸਮੇਂ ਦੀਆਂ ਬਾਤਾਂ ਨੇ ਜੀ।
ਇੱਧਰ ਸਨਮਾਨਿਤ ਹੋ ਰਹੇ ਸਾਡੇ ਸਰਪੰਚ ਸਾਹਿਬ ਸਰਦਾਰ ਜਸਵੰਤ ਸਿੰਘ ਜੀ ਭੱਲੋਵਾਲ, ਉਹਨਾਂ ਸਨਮਾਨਿਤ ਕਰ ਰਹੇ।
ਬੱਲੇ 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 ਬੱਲੇ।
ਸਾਡੇ ਡਾਕਟਰ ਨਵਜੋਤ ਸਿੰਘ ਜੀ ਦਹੀਆ ਸਾਹਿਬ, ਹਲਕਾ ਇੰਚਾਰਜ ਕਾਂਗਰਸ ਕਮੇਟੀ ਨਕੋਦਰ, ਉਹਨਾਂ ਦਾ ਇਸ ਟਾਈਮ ਸਨਮਾਨਿਤ ਕੀਤਾ ਜਾ ਰਿਹਾ। ਸਾਡੇ ਹਲਕਾ ਇੰਚਾਰਜ ਨਕੋਦਰ, ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਨਵਜੋਤ ਸਿੰਘ ਜੀ ਦਹੀਆ ਸਾਹਿਬ, ਵਿਸ਼ੇਸ਼ ਸਨਮਾਨ ਇਸ ਟਾਈਮ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ। ਜੈਕਾਰਾ ਸਾਈਂ ਮੁਹੰਮਦ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਲੱਖ ਦਾਤੇ ਲਾਲਾਂ ਵਾਲੇ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਬਹੁਤ ਤਕੜੀ ਕੁਸ਼ਤੀ ਆ ਖੇਡ ਦੇ ਮੈਦਾਨ ਚੱਲਦੀ ਪਈ। ਐਨ ਬੱਲੇ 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 ਹੁੰਦੀ ਪਈ ਕੁਸ਼ਤੀ ਦੀ।
ਬੋਲਾਂ ਤੋਂ ਖੁਸ਼ ਹੋ ਗਏ ਡਾਕਟਰ ਨਵਜੋਤ ਸਿੰਘ ਜੀ ਦਹੀਆ ਸਾਹਿਬ। ਕੱਲ੍ਹ ਵੀ ਮੁਲਾਕਾਤ ਹੋਈ, ਅੱਜ ਫੇਰ, ਪਰ ਸਮੇਂ ਤੋਂ ਸਮਾਂ ਕੱਢ ਕੇ ਹਰ ਖੇਡ ਮੇਲੇ ਨੂੰ, ਹਰ ਟੂਰਨਾਮੈਂਟ ਨੂੰ ਅਟੈਂਡ ਕਰਨਾ ਸੌਖੀ ਗੱਲ ਨਹੀਂ, ਪਰ ਇਹ ਸਮਾਂ ਦਿੰਦੇ ਨੇ। ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੇ। ਮੈਦਾਨ ਚੱਲਦੀ ਹੋਈ ਪਟਕਾ ਨੰਬਰ 2 ਦੀ ਕੁਸ਼ਤੀ, 1 ਨੰਬਰ ਦੀ ਝੰਡੀ ਤੇ ਦੋਵੇਂ ਮੱਲ ਫੁੱਲ ਤਿਆਰੀ ਕਰਦੇ ਹੋਏ, ਆਪਣੇ ਆਪ ਨੂੰ ਵਾਰਮ ਅਪ ਕਰਦੇ, ਵਾਰਮਿੰਗ ਅਪ ਕਰਦੇ ਹੋਏ, ਤਿਆਰੀ ਕਰਨੀ ਜ਼ਰੂਰੀ ਹੈ। ਖਿੱਚ ਕੇ ਤਿਆਰੀ ਮੈਦਾਨ ਦੇ ਵਿੱਚ ਆਉਣਗੇ। ਉਧਰ ਦੇਖ
ਹਾਂਜੀ, ਰਵੀ ਪਹਿਲਵਾਨ ਨੂੰ ਬੇਨਤੀ ਆ ਵੀ ਅਖਾੜੇ ਚ ਆਵੇ ਰਵੀ ਪਹਿਲਵਾਨ ਵੇਹੜਾ।
ਐਨ ਕੁੰਡੀਆਂ ਦੇ ਸਿੰਗ ਫਸੇ ਪਏ ਆ 2 ਨੰਬਰ ਦੀ ਕੁਸ਼ਤੀ ਵਿੱਚ। ਇੱਕ ਦੂਜੇ ਤੋਂ ਵੱਧ ਕੇ ਗੱਭਰੂ, ਇੱਕ ਦੂਜੇ ਤੋਂ ਚੜ੍ਹ ਕੇ ਗੱਭਰੂ, ਕਰਨ ਫੈਸਲਾ ਅੜ ਕੇ ਗੱਭਰੂ। ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ, ਮਿੱਤਰਾ ਇਲਾਕਾ ਸ਼ੇਰਾਂ ਦਾ, ਮਿੱਤਰਾ ਇਲਾਕਾ ਸ਼ੇਰਾਂ ਦਾ, ਬੱਬਰ ਸ਼ੇਰਾਂ ਦਾ ਯੁੱਧ। ਕੁਸ਼ਤੀ ਡੇਂਜਰ ਜ਼ੋਨ 'ਚ, ਕੁਸ਼ਤੀ ਡੇਂਜਰ ਜ਼ੋਨ 'ਚ ਤੇ ਮਾਢੇ ਦਾ ਇਸ਼ਾਰਾ।